ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਦੋ ਤਰ੍ਹਾਂ ਦੇ ਸੂਟ ਰਹਿਣ ਵਾਲੇ ਨੇ ਜੀ। ਫਟਾਫਟ ਆਰਡਰ ਬੁੱਕ ਕਰਿਓ ਤੇ ਲਿਮਿਟ ਜਿਹਾ ਸਟਾਕ ਹੈਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਅੱਜ ਦੀ ਜਿਹੜੀ ਵੀਡੀਓ ਹੈਗੀ ਇਹ ਪਾਵਾਂਗੇ। ਕੋਸ਼ਿਸ਼ ਕਰਾਂਗੇ ਜੇ ਸੋਲੋ ਪੀਸਾਂ ਦੀ ਵੀਡੀਓ ਪਈ ਤਾਂ ਪਾ ਦਾਂਗੇ ਅਸੀਂ ਐਡਿਟ ਕਰਕੇ ਨਾਲ। ਇਹ ਤਾਂ ਆਪਣੇ ਕੋਲੇ ਆ ਗਏ ਜੀ ਜਿਹੜੇ ਟੂ ਟੋਨ ਵਾਲੇ ਕਾਟਨ ਦੇ ਸੂਟ ਆਏ ਹੋਏ ਨੇਗੇ। ਟੂ ਟੋਨ ਸਿਲਕ ਕਾਟਨ ਆ ਗਈ। ਬਹੁਤ ਸੋਹਣੇ ਸੂਟ ਨੇ ਜੀ ਇਹ, ਬਹੁਤ ਹੀ ਜ਼ਿਆਦਾ ਜਿਹੜਾ ਸਟੱਫ ਹੈਗਾ ਸੌਫਟ ਵਾਲਾ ਹੈਗਾ, ਠੀਕ ਹੈ ਜੀ। ਕਾਟਨ ਦੇ ਟੂ ਟੋਨ ਕਾਟਨ ਆ ਗਈ ਇਹ, ਜਿਵੇਂ ਟੂ ਟੋਨ ਪਸ਼ਮੀਨਾ ਆਇਆ ਸੀ ਨਾ, ਉਹੀ ਚੀਜ਼ ਹੈ ਜੀ ਇਹ ਟੂ ਟੋਨ ਕਾਟਨ। ਭੁਪਿੰਦਰਾ ਵਾਲਿਆਂ ਦਾ ਹੈਗਾ ਜੀ, ਆਪਣੇ ਕੋਲੇ ਕੋਈ ਲੋਕਲ ਨਹੀਂ ਹੈਗਾ। ਜਿਹੜੇ ਡਬਲ ਟੋਨ ਦੇ ਜਿੰਨੇ ਵੀ ਸੂਟ ਬਣੇ ਨੇਗੇ, ਉਹ ਸਾਰੇ ਸਭ ਤੋਂ ਪਹਿਲਾਂ ਭੁਪਿੰਦਰਾ ਵਾਲੇ ਕੱਢ ਰਹੇ ਨੇਗੇ, ਉਹੀ ਵਧੀਆ ਬੈਸਟ ਕੁਆਲਿਟੀ ਹੈ। ਉਸ ਤੋਂ ਬਾਅਦ ਤਾਂ ਵਾਧੂ ਚੱਲ ਰਹੇ ਨੇ, ਹੈ ਨਾ, ਹਰ ਇੱਕ ਬ੍ਰਾਂਡ ਕੱਢ ਦਿੰਦਾ ਹੈਗਾ ਫਿਰ ਤਾਂ। ਬਟ ਆਪਣੇ ਕੋਲੇ ਜਿਹੜੇ ਹੈਗੇ ਨੇ ਇਹ ਭੁਪਿੰਦਰਾ ਦੀ ਆਪਣੇ ਕੋਲੇ ਸਿਲਕ ਪਸ਼ਮੀਨੇ ਦੇ ਸੂਟ ਮਿਲਣਗੇ, ਭੁਪਿੰਦਰਾ ਦੀ ਆਪਣੇ ਕੋਲੇ ਕਾਟਨ ਸਿਲਕ ਦੇ ਸੂਟ ਮਿਲਣਗੇ, ਠੀਕ ਹੈ ਜੀ। ਮਸਟਰਡ ਕਲਰ ਆ ਗਿਆ ਤੇ ਉਸ ਤੋਂ ਬਾਅਦ ਆ ਗਿਆ ਜੀ ਫਿਰੋਜੀ ਸ਼ੇਡ ਆ ਗਿਆ। ਬਹੁਤ ਹੀ ਸਾਰੇ ਸ਼ੇਡਿੰਗ ਵਾਲੇ ਨੇਗੇ, ਇਹਨਾਂ ਤੇ ਵਰਕ ਕਰਵਾਇਆ ਹੋਇਆ ਬਹੁਤ ਸੋਹਣਾ ਲੱਗੂਗਾ। ਜਿਵੇਂ ਆਪਾਂ ਗਰਮੀ ਦੇ ਵਿੱਚ ਜ਼ਿਆਦਾ ਕਾਟਨ ਦੇ ਉੱਤੇ ਵਰਕ ਕਰਵਾਉਂਦੇ ਆ, ਮਤਲਬ ਫਿਰ ਉਹ ਇੱਕ ਦੋ ਧੋਆਂ ਦੇ ਵਿੱਚ ਉਹ ਹੋ ਜਾਂਦਾ ਹੈਗਾ, ਪੰਜ ਚਾਰ ਧੋਆਂ ਪਾਉਂਦੇ ਆ, ਬਟ ਇਹ ਇਦਾਂ ਹੀ ਰਹਿਣਗੇ। ਇਹ ਕਾਟਨ ਸਿਲਕ ਹੈਗੀ ਜੀ, ਟੂ ਟੋਨ ਕਾਟਨ। ਇੱਕ ਪੀਚ ਸ਼ੇਡ ਆ ਗਿਆ ਜੀ। ਬਹੁਤ ਸੋਹਣੇ ਸ਼ੇਡ ਨੇਗੇ ਸਾਰੇ, ਸਾਰੇ ਸ਼ੇਡ ਬਹੁਤ ਸੋਹਣੇ ਨੇ। ਭੁਪਿੰਦਰਾ ਵਾਲਿਆਂ ਦਾ ਰਹਿਣ ਵਾਲਾ ਹੈ ਜੀ। ਇਹ ਸਕਾਈ ਆ ਗਿਆ ਜੀ, ਸਕਾਈ ਦੇ ਵਿੱਚ ਦੋ ਆ ਗਏ ਆਪਣੇ ਕੋਲੇ, ਇੱਕ ਥੋੜਾ ਡਾਰਕ ਸਕਾਈ ਹੈ, ਦੋਨੋਂ ਹੀ ਕਲਰ ਡਿਫਰੈਂਟ ਨੇਗੇ, ਇੱਕ ਸਕਾਈ ਹੈਗਾ, ਇੱਕ ਬਲੂਇਸ਼ ਟੋਨ 'ਚ ਆ ਗਿਆ ਜੀ, ਠੀਕ ਹੈ ਜੀ। ਕਲਰ ਚੇਂਜ ਆ ਗਿਆ ਇਹਨਾਂ ਦਾ। ਇਹ ਚੀਜ਼ ਦੱਸਿਓ, ਤੁਸੀਂ ਸਕਰੀਨਸ਼ਾਟ ਲਓਗੇ ਨਾ, ਜ਼ਰੂਰ ਦੇ ਦਿਓ ਵੀ ਲਾਈਟ ਵਾਲਾ ਚਾਹੀਦਾ ਕਿ ਤੁਹਾਨੂੰ ਡਾਰਕ ਵਾਲਾ ਚਾਹੀਦਾ ਹੈਗਾ। ਕਈ ਵਾਰ ਫਿਰ ਭੈਣਾਂ ਕਹਿੰਦੇ ਨੇ ਸਾਨੂੰ ਇਹ ਮੰਗਵਾਇਆ ਸੀ ਜੀ, ਤੁਸੀਂ ਭੇਜਤਾ ਉਹ। ਕਈ ਵਾਰ ਕਲਰਾਂ ਦੇ ਵਿੱਚ ਚੇਂਜ ਆ ਜਾਂਦਾ। ਬਾਕੀ ਆਪਾਂ ਤਾਂ ਭੇਜਣਾ ਹੀ ਹੈ ਜੀ ਤੁਹਾਨੂੰ, ਹੈ ਨਾ, ਜਿਹੜਾ ਤੁਹਾਨੂੰ ਪਸੰਦ ਆਊਗਾ ਉਹੀ ਭੇਜਾਂਗੇ। ਤੇ ਇਹ ਵਾਲਾ ਰਸਟ ਦੇ ਵਿੱਚ ਆ ਗਿਆ, ਜਿਵੇਂ ਇਹ ਵਾਲਾ ਪੀਚ 'ਚ ਆ ਗਿਆ ਜੀ। ਹੋ ਸਕਦਾ ਵੀਡੀਓ 'ਚ ਤੁਹਾਨੂੰ ਜ਼ਿਆਦਾ ਫਰਕ ਨਾ ਲੱਗੇ। ਇਹ ਪੀਚ ਟੋਨ ਆ ਗਿਆ, ਇਹ ਰਸਟ ਟੋਨ ਆ ਗਿਆ। ਇਹ ਦੱਸ ਕੇ ਵੈਸੇ ਇਹਨਾਂ ਦੇ ਨਾ ਹੁਣ ਅਸੀਂ ਨੰਬਰ ਲਗਾਇਆ ਕਰਾਂਗੇ, ਕੋਸ਼ਿਸ਼ ਸਾਡੀ ਇਹੀ ਰਹੂਗੀ। ਸਿੱਧਾ ਥੋੜਾ ਫੋਨ, ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਆਪਾਂ ਇਹਨਾਂ ਦੇ ਉੱਤੇ ਨੰਬਰ ਲਗਾ ਦਿਆ ਕਰੀਏ ਵੀ ਸ਼ੇਡ ਕਿਹੜਾ ਚਾਹੀਦਾ ਤੁਹਾਨੂੰ, ਕਿੰਨੇ ਨੰਬਰ ਸ਼ੇਡ ਚਾਹੀਦਾ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਬਹੁਤ ਹੀ ਪਿਆਰਾ ਜਿਹਾ ਪਿਸਤਾ ਸ਼ੇਡ ਆ ਗਿਆ ਜੀ, ਸੀ ਗ੍ਰੀਨ ਜਿਹਾ ਸ਼ੇਡ ਆ ਗਿਆ, ਪਿਸਤਾ ਜਿਹਾ। ਤੇ ਉਸ ਤੋਂ ਬਾਅਦ ਆ ਗਿਆ ਮਸਟਰਡ ਸ਼ੇਡ ਆ ਗਿਆ ਜੀ, ਬਹੁਤ ਹੀ ਸੋਹਣਾ। ਤੇ ਇੱਕ ਰਸਟ ਦਾ ਇਹ ਵਾਲਾ ਆ ਗਿਆ, ਰਸਟ ਦੇ ਦੋ ਆ ਗਏ ਜੀ, ਇੱਕ ਥੋੜਾ ਡਾਰਕ ਹੈ, ਇੱਕ ਲਾਈਟ ਹੈਗਾ। ਇਹ ਵਾਲਾ ਡਾਰਕ ਹੈ, ਇਹ ਵੀ ਦੱਸ ਦਿਓ ਤੁਸੀਂ ਤੁਹਾਨੂੰ ਡਾਰਕ ਵਾਲਾ ਰਸਟ ਚਾਹੀਦਾ ਕਿ ਤੁਹਾਨੂੰ। ਇਹ ਵਾਲੇ ਸੂਟਾਂ ਦਾ ਜਿਹੜਾ ਪ੍ਰਾਈਸ ਰਹੂਗਾ ਸਿਰਫ 800 ਰੁਪਏ ਰਹੂਗਾ ਜੀ। 800 ਰੁਪਏ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ ਨਾ ਕਲਰ, ਫਟਾਫਟ ਆਰਡਰ ਬੁੱਕ ਕਰਿਓ। ਤੇ ਲਿਮਿਟ ਜਿਹਾ ਸਟਾਕ ਹੈ, 800 ਰੁਪਏ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ।
800 ਰੁਪਏ, ਸ਼ਿਪਿੰਗ ਐਕਸਟਰਾ ਰਹੂਗੀ ਜੀ। ਸ਼ਿਪਿੰਗ ਮੈਂ ਪਹਿਲਾਂ ਹੀ ਬੋਲ ਦਿੰਦੀ ਆ, ਸ਼ਿਪਿੰਗ ਐਕਸਟਰਾ ਰਹੂਗੀ। ਪੰਜਾਬ ਹਰਿਆਣਾ ਦੀ 90 ਰੁਪਏ ਰਹੂਗੀ। ਜੇ ਕਿਸੇ ਹੋਰ ਸਟੇਟ ਤੋਂ, ਕਿਤੇ ਦੀ 110 ਰੁਪਏ ਹੈ, ਕਿਤੇ ਦੀ 120 ਰੁਪਏ ਹੈ ਜੀ, ਇਹਦੇ ਅਕੋਰਡਿੰਗ ਹੈਗੀ। ਠੀਕ ਹੈ ਜੀ, ਸਟੇਟ ਦੇ ਅਕੋਰਡਿੰਗ ਹੋਊਗੀ ਉਹ। ਤੇ ਇਹ 90 ਰੁਪਏ ਹੈਗੀ ਹੈ ਪੰਜਾਬ ਹਰਿਆਣਾ ਦੀ। 800 ਰੁਪਏ ਸੂਟਾਂ ਦਾ ਪ੍ਰਾਈਜ਼ ਰਹੂਗਾ, ਭੁਪਿੰਦਰਾ ਬ੍ਰਾਂਡ ਦੇ ਰਹਿਣ ਵਾਲੇ ਨੇ ਜੀ। ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਦਿਖਾਵਾਂਗੇ ਜੀ ਕਾਟਨ ਦੇ ਤੁਹਾਨੂੰ। ਟੀਸਟਾ ਦੀ ਹੀ ਕਾਟਨ ਰਹੂਗੀ, ਵਿਦਆਊਟ ਲਾਈਨਿੰਗ ਬਣਨ ਵਾਲੇ ਨੇ ਇਹ। ਲਾਈਨਿੰਗ ਦੇ ਇਹਨਾਂ ਤੇ ਕੋਈ ਰਿਕੁਆਇਰਮੈਂਟ ਹੈ ਨਹੀਂਗੀ। ਜੇ ਬਾਹਰ ਵਾਲੀਆਂ ਭੈਣਾਂ ਬਣਾਉਣਗੀਆਂ ਤਾਂ ਕਾਟਨ ਦੀ ਲਾਈਨਿੰਗ ਜ਼ਰੂਰ ਲਗਵਾ ਲੈਣ, ਕਿਉਂਕਿ ਬਾਹਰ ਤਾਂ ਜ਼ਰੂਰੀ ਹੈਗੀ। ਤੇ ਬਟ ਇੰਡੀਆ ਦੇ ਵਿੱਚ ਇਹਨਾਂ ਤੇ ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਹੈ ਨਹੀਂ, ਵਿਦਆਊਟ ਲਾਈਨਿੰਗ ਨੇ। ਬਾਕੀ ਜੇ ਬਾਹਰ ਵੀ ਨਹੀਂ ਲਗਵਾਉਣੀ ਤਾਂ ਤੁਹਾਡੀ ਆਪਣੀ ਚੋਇਸ ਹੋਊਗੀ, ਬਿਨਾਂ ਲਾਈਨਿੰਗ ਤੋਂ ਵੀ ਬਣ ਜਾਣੇ ਨੇ ਇਹ ਸੂਟ। ਟੀਸਟਾ ਬ੍ਰਾਂਡ ਰਹੂਗਾ ਜੀ, ਬਹੁਤ ਹੀ ਜ਼ਿਆਦਾ ਵਧੀਆ ਜਿਹੜੇ ਸੂਟ ਨੇਗੇ, ਇਹ ਮੈਚਿੰਗ ਸੂਟ ਰਹਿਣ ਵਾਲੇ ਨੇਗੇ। ਫਟਾਫਟ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਦਿਓ। ਤੇ ਪਹਿਲਾ ਕਲਰ ਆ ਗਿਆ ਜੀ ਫਰੋਜ਼ੀ। ਕਿਸੇ 'ਚ ਦੋ ਸੂਟ ਮਿਲ ਜਾਣਗੇ, ਕਿਸੇ 'ਚ ਤਿੰਨ ਮਿਲ ਜਾਣਗੇ, ਐਦਾਂ ਮਿਲ ਜਾਣਗੇ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ ਪਿੰਕ ਕਲਰ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਸਾਰੇ, ਸਾਰੇ ਪ੍ਰਿੰਟ ਲਾਜਵਾਬ ਨੇਗੇ। ਪ੍ਰਿੰਟਾਂ ਨੂੰ ਲੈ ਕੇ ਤਾਂ ਨਾ ਬਹੁਤ ਹੀ ਜ਼ਿਆਦਾ ਵਧੀਆ ਕਲੈਕਸ਼ਨ ਹੈਗੀ ਟੀਸਟਾ ਵਾਲਿਆਂ ਦੀ, ਕਿਉਂਕਿ ਇਹਨਾਂ ਦੇ ਜਿਹੜੇ ਪ੍ਰਿੰਟ ਹੁੰਦੇ ਨੇਗੇ ਬਹੁਤ ਹੀ ਸੋਹਣੇ ਹੁੰਦੇ ਨੇਗੇ, ਯੂਨੀਕ ਜਿਹੇ ਹੁੰਦੇ ਨੇਗੇ, ਹਰ ਕਿਸੇ ਦੇ ਵੇਅਰ ਕੀਤਾ ਨਹੀਂ ਮਿਲੂਗਾ ਤੁਹਾਨੂੰ, ਇੰਨੇ ਕੁ ਸੋਹਣੇ ਟੀਸਟਾ ਵਾਲਿਆਂ ਦੇ ਪ੍ਰਿੰਟ ਹੁੰਦੇ ਨੇਗੇ। ਬਾਕੀ ਬਾਅਦ ਦੇ ਵਿੱਚ ਨਾ ਜਦੋਂ ਹੋਰ ਬ੍ਰਾਂਡ ਦੇ ਥੋੜ੍ਹੀ ਕਾਪੀ ਜ਼ਿਆਦਾ ਬਣ ਜਾਂਦੇ ਨੇ, ਇਹਦਾ ਥੋੜ੍ਹਾ ਜਿਹੜਾ ਰੇਟ ਹੁੰਦਾ ਹੈਗਾ ਹਾਈ ਜ਼ਰੂਰ ਹੁੰਦਾ, ਬਟ ਚੀਜ਼ ਵਧੀਆ ਹੁੰਦੀ ਹੈਗੀ ਤੇ ਬਹੁਤ ਸੋਹਣੀ ਹੁੰਦੀ ਹੈ। ਲਓ ਜੀ, ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ। ਤੇ ਫਿਰੋਜ਼ੀ ਦੇ ਵਿੱਚ ਇੱਕ ਪ੍ਰਿੰਟ ਇਹ ਆ ਗਿਆ ਸਾਡੇ ਕੋਲੇ, ਬਹੁਤ ਸੋਹਣੇ ਪ੍ਰਿੰਟ ਨੇਗੇ। ਇਹਨਾਂ ਨੂੰ ਤੁਸੀਂ ਕਿਵੇਂ ਮਰਜ਼ੀ ਸਲਵਾਰ ਸੂਟ ਬਣਾਓ। ਢਾਈ ਢਾਈ ਦੀ ਕੱਟ ਰਹੂਗੀ ਜੀ, 2.5 ਮੀਟਰ ਸ਼ਰਟ ਦਾ ਮਿਲੂਗਾ, 2.5 ਮੀਟਰ ਹੀ ਬਾਟਮ ਦਾ ਮਿਲੂਗਾ ਤੁਹਾਨੂੰ। ਇਹਨਾਂ ਦੀ ਕੱਟ ਢਾਈ ਢਾਈ ਦੀ ਹੀ ਮਿਲੂਗੀ ਤੁਹਾਨੂੰ। ਤੇ ਉਸ ਤੋਂ ਬਾਅਦ ਬਹੁਤ ਹੀ ਸੋਹਣਾ ਜਿਹਾ ਕਲਰ ਆ ਗਿਆ ਪਰਪਲ ਸ਼ੇਡ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਸ਼ੇਡ ਸਾਰੇ ਇੱਕ ਤੋਂ ਇੱਕ ਨੇਗੇ, ਬਹੁਤ ਪਿਆਰਾ ਜਿਹਾ ਸ਼ੇਡ ਹੈ। ਸਟੱਫ ਵਾਈਜ਼ ਤਾਂ ਨਾ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ ਕਿੰਨਾ ਸੋਹਣਾ ਸਟੱਫ ਹੈ, ਬਹੁਤ ਸੌਫਟ ਹੈਗਾ, ਬਿਲਕੁਲ ਬਿਲਕੁਲ ਐਵੇਂ ਨਾ ਮਲਾਈ ਵਰਗਾ ਸੌਫਟ ਪਿਆ ਹੈਗਾ ਇਹ, ਇੰਨਾ ਕੁ ਸੋਹਣਾ ਸਟੱਫ ਹੈ ਜੀ। ਫਟਾਫਟ ਆਰਡਰ ਬੁੱਕ ਕਰਿਓ, ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਓ ਤੁਸੀਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ। ਤੇ ਨਾਲ ਦੀ ਹੀ ਬ੍ਰਾਂਡ ਦੀ ਰਹੂਗੀ ਜੀ ਇਹਦੀ ਬਾਟਮ, ਕੋਈ ਅਲੱਗ ਤੋਂ ਕੈਂਬਰਿਕ ਨਹੀਂ ਲਗਾਈ ਹੋਈ ਹੈਗੀ ਆਪਾਂ ਨੇ। ਵੀ ਆਪਾਂ ਕਈ ਵਾਰ ਨਾ ਇਹਨਾਂ ਦੇ ਵਿੱਚ ਵੀ ਫਰਕ ਇਹ ਚੀਜ਼ ਦਾ ਰਹਿ ਜਾਂਦਾ, ਤੁਸੀਂ ਕਹਿ ਦਿੰਦੇ ਹੋ ਜੀ ਕਈ ਵਾਰ ਇਹ ਹੁੰਦਾ ਹੈਗਾ ਵੀ ਉੱਥੇ ਇਹ ਇੰਨੇ ਪ੍ਰਾਈਸ ਦਾ ਮਿਲ ਰਿਹਾ ਹੈਗਾ। ਸਭ ਤੋਂ ਵੱਡੀ ਗੱਲ ਤਾਂ ਹੈਗੀ ਤੁਸੀਂ ਬ੍ਰਾਂਡ ਦੇਖਿਆ ਕਰੋ, ਉਸ ਤੋਂ ਬਾਅਦ ਇਹ ਹੁੰਦਾ ਵੀ ਉਹਦੇ ਨਾਲ ਬਾਟਮ ਕਿਹੜੀ ਲੱਗੀ ਹੋਈ ਹੈ, ਬਾਟਮ ਨਾਲ ਰੇਟ ਹੈ ਜਿਹੜਾ ਵੱਧ ਘੱਟ ਜਾਂਦਾ ਹੈਗਾ, ਦੁਪੱਟੇ ਨਾਲ ਰੇਟ ਵੱਧ ਘੱਟ ਜਾਂਦਾ ਹੈਗਾ, ਇਹ ਚੀਜ਼ਾਂ ਹੋ ਜਾਂਦੀਆਂ ਨੇ ਜੀ। ਸ਼ਰਟ ਕਈ ਵਾਰ ਅਗਲਾ ਟੀਸਟਾ ਦੀ ਲਾ ਦਿੰਦਾ, ਜਿਹੜੀ ਕੈਂਬਰਿਕ ਦੀ ਸਿੰਪਲ ਕਾਟਨ ਲਗਾ ਦਿੰਦਾ ਹੈਗਾ ਅਗਲਾ। ਜਿਹੜੀ ਆਪਣੇ ਕੋਲੇ ਇਹ ਵਾਲੀਆਂ ਨੇ, ਇਹ ਟੀਸਟਾ ਦੀਆਂ ਹੀ ਬਾਟਮਾਂ ਨੇ, ਕੈਂਬਰਿਕ ਦੀਆਂ ਟੀਸਟਾ ਦੇ। ਤੇ ਆਪਾਂ ਪਲੇਨ 'ਚ ਵੀ ਕੋਸ਼ਿਸ਼ ਕਰਾਂਗੇ ਇਸ ਵਾਰ ਕਾਫੀ ਵੈਰਾਈਟੀ ਇਹਨਾਂ ਦੇ ਵਿੱਚ ਹੀ ਲੈ ਕੇ ਆਵਾਂਗੇ ਟੀਸਟਾ ਦੇ ਵਿੱਚ, ਤਾਂ ਜੋ ਤੁਹਾਨੂੰ ਬਾਟਮ ਲਗਾਉਣੀ ਹੈ ਜਿਹੜੇ ਆਲ ਓਵਰ ਸੂਟ ਨੇ ਮੈਚਿੰਗ ਕਰਨੀ ਸੌਖੀ ਹੋ ਜੇ।
ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈਗਾ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈਗਾ। ਲਾਜਵਾਬ ਜਿਹੀਆਂ ਚੀਜ਼ਾਂ ਨੇ ਜੀ, ਬਹੁਤ ਸੋਹਣੀਆਂ, ਅਲੱਗ ਜਿਹੀ ਕਲੈਕਸ਼ਨ ਹੁੰਦੀ ਹੈ ਇਹਨਾਂ ਦੀ। ਲਓ ਜੀ, ਇਹ ਫਰੋਜ਼ੀ 'ਚ ਆ ਗਿਆ, ਉਹ ਜ਼ਿਆਦਾ ਫਰੋਜ਼ੀ ਆ ਗਿਆ ਸੀ ਡਾਰਕ, ਇਹ ਗ੍ਰੀਨ ਜਿਹਾ ਫਰੋਜ਼ੀ ਆ ਗਿਆ ਜੀ, ਬਹੁਤ ਸੋਹਣਾ ਲਾਈਟ ਜਿਹਾ ਫਰੋਜ਼ੀ ਆ ਗਿਆ। ਬਹੁਤ ਸੋਹਣੇ ਕਲਰ ਨੇ ਜੀ, ਕਲਰ ਕੰਬੀਨੇਸ਼ਨ ਬੜੇ ਪਿਆਰੇ ਨੇਗੇ। ਇਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਗਿਆ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈਗਾ। ਸਾਰੇ ਪ੍ਰਿੰਟ ਨਾ ਇੱਕ ਤੋਂ ਇੱਕ ਨੇਗੇ, ਇਹਨਾਂ ਦੇ ਪ੍ਰਿੰਟਾਂ ਦੀ ਖਾਸੀਅਤ ਹੈ। ਕਲਰ ਦੇਖੋ ਕਿੰਨੇ ਸੋਹਣੇ ਨੇ, ਬਹੁਤ ਹੀ ਜ਼ਿਆਦਾ ਸੋਹਣੇ। ਇਹਨਾਂ ਨੂੰ ਸਿੰਪਲ ਨਾ ਕਾਟਨ ਦੀਆਂ ਲੈਸਾਂ ਲਗਾ ਕੇ ਤੁਸੀਂ ਸੋਹਣਾ ਜਿਹਾ ਲੈ ਕੇ ਦੁਪੱਟਾ ਇਹਨਾਂ ਨਾਲ ਬਹੁਤ ਸੋਹਣੇ ਸੂਟ ਬਣਾ ਸਕਦੇ ਹੋ। ਜਿਵੇਂ ਕੋਟਾ ਦੇ ਦੁਪੱਟੇ ਆ ਚੁੱਕੇ ਨੇਗੇ ਆਪਣੇ ਕੋਲੇ, ਸੁਪਰ ਨੈਟ ਦੇ ਦੁਪੱਟੇ ਆ ਚੁੱਕੇ ਨੇਗੇ, ਤੇ ਐਦਾਂ ਦੇ ਦੁਪੱਟੇ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ ਇਹਨਾਂ ਦੇ ਨਾਲ ਲਗਾਉਣ ਵਾਸਤੇ। ਬਾਕੀ ਚਨੂਨ ਸ਼ਪੂਨ ਤਾਂ ਚੱਲ ਹੀ ਰਿਹਾ ਹੈਗਾ, ਚੰਦੇਰੀ ਚੱਲ ਗਿਆ, ਚੰਦੇਰੀ ਦੇ ਦੁਪੱਟੇ ਆਏ ਹੋਏ ਨੇ, ਕਿਉਂਕਿ ਚੰਦੇਰੀ ਦੇ ਸੂਟ ਆ ਗਏ, ਇਸ ਕਰਕੇ ਚੰਦੇਰੀ ਦੇ ਦੁਪੱਟੇ ਵੀ ਆਪਾਂ ਵਾਈਟ ਦੇ ਵਿੱਚ ਲੈ ਆਏ। ਲਓ ਜੀ, ਬਹੁਤ ਸੋਹਣੇ ਸੂਟ ਨੇਗੇ, ਬਹੁਤ ਪਿਆਰੇ। ਇਹ ਤਾਂ ਆ ਗਿਆ ਹੈ ਨਾ ਸੈਕਿੰਡ ਸ਼ੇਡ। ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ। ਲਓ ਜੀ, ਦੋ ਦੋ ਸੂਟ ਸਾਰਿਆਂ 'ਚ ਮਿਲ ਜਾਣੇ ਨੇ ਤੁਹਾਨੂੰ, ਦੋ ਦੋ ਸੂਟ ਮਿਲ ਜਾਣਗੇ ਸਾਰਿਆਂ 'ਚ। ਬਹੁਤ ਸੋਹਣੇ ਸੂਟ ਨੇ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ। ਸਟੱਫ ਵਾਈਜ਼ ਤਾਂ ਬਹੁਤ ਹੀ ਜ਼ਿਆਦਾ soft and light weight stuff ਰਹਿਣ ਵਾਲਾ ਹੈਗਾ, ਬਹੁਤ ਜ਼ਿਆਦਾ ਸਮੂਥ ਹੈ, ਵਿਦਆਊਟ ਲਾਈਨਿੰਗ ਤੋਂ ਬਣਨਗੇ ਇਹ ਸੂਟ। ਦੇਖੋ ਕਿੰਨਾ ਸੋਹਣਾ ਗਾਜਰੀ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ। ਇੱਕ ਇਹਦੇ ਵਿੱਚ ਮਹਿੰਦੀ ਸ਼ੇਡ ਆ ਗਿਆ, ਇਹ ਵੀ ਬਹੁਤ ਸੋਹਣਾ ਹੈਗਾ ਮਹਿੰਦੀ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਕਲੈਕਸ਼ਨ ਬਹੁਤ ਸੋਹਣੀ ਹੈ ਜੀ ਇਹਨਾਂ ਦੀ। ਤੇ ਆਪਣੇ ਕੋਲੇ ਥੋੜ੍ਹਾ ਜਿਹਾ ਘੱਟ ਪ੍ਰਾਈਸ ਦਾ, ਮੈਂ ਘੱਟ ਰੱਖ ਕੇ ਰਾਜੀ ਹੁੰਦੀ ਹਾਂ ਕਿ ਇੱਕ ਦੋ ਧੋਆਂ 'ਚ ਹੀ ਖਰਾਬ ਹੋ ਜਾਂਦਾ ਹੈਗਾ, ਦੋ ਪੈਸੇ ਵਧੀਆ ਲੱਗ ਜਾਂਦੇ ਨੇ, ਬਟ ਫਿਰ ਉਹ ਚੀਜ਼ ਸੋਹਣੀ ਬਣ ਜਾਂਦੀ ਹੈ ਜੀ। ਇਹ ਹੈਗਾ ਜ਼ਰੂਰ। ਲਓ ਜੀ, ਬਹੁਤ ਸੋਹਣਾ ਹੈਗਾ ਇਹ ਵੀ। ਸਾਰੇ ਕਲਰ ਇੱਕ ਤੋਂ ਇੱਕ ਨੇ ਜੀ। ਉਸ ਤੋਂ ਬਾਅਦ ਆ ਗਿਆ ਜੀ ਪਿੰਕ ਦੇ ਵਿੱਚ। ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਜਿਹੜਾ ਵੀ ਕਲਰ ਤੁਹਾਨੂੰ ਅਪੀਲ ਕਰਦਾ ਨਾ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ ਤੁਸੀਂ। ਬਹੁਤ ਹੀ ਸੋਹਣਾ ਬਲਸ਼ ਪਿੰਕ ਜਿਹਾ ਸ਼ੇਡ ਹੈਗਾ ਇਹ। ਹੋਰ ਹੀ ਸ਼ੇਡ ਹੈਗਾ ਪਿੰਕ ਗਾਜਰੀ ਦਾ ਉਹ ਹੈ, ਬਲਸ਼ ਪਿੰਕ ਜਿਹਾ ਕਹਿ ਸਕਦੇ ਹਾਂ ਆਪਾਂ ਇਹਨੂੰ। ਬਹੁਤ ਸੋਹਣਾ ਹੈਗਾ ਇਹ ਵੀ। ਉਸ ਤੋਂ ਬਾਅਦ ਆ ਗਿਆ ਜੀ ਯੈਲੋ ਦੇ ਵਿੱਚ। ਬਹੁਤ ਸੋਹਣੇ ਕਲਰ ਨੇਗੇ। ਜਿਹੜਾ ਕਲਰ ਵੀ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਿਓ। ਇਹਨਾਂ ਦਾ ਪ੍ਰਾਈਸ ਰਹੂਗਾ ਜੀ 1300 ਰੁਪਏ। ਇਹ 1300 ਰਹੂਗਾ ਜੀ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ, ਸ਼ਿਪਿੰਗ ਐਕਸਟਰਾ ਰਹੂਗੀ। ਦੋ ਤਰ੍ਹਾਂ ਦੇ ਸੂਟ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਫਟਾਫਟ ਆਰਡਰ ਪਲੇਸ ਕਰਿਓ। ਆਪਣਾ ਨੰਬਰ ਹੈ 9253115036, ਜਿਹਦੇ ਤੇ ਆਪਣਾ ਆਰਡਰ ਪਲੇਸ ਕਰਨਾ। WhatsApp ਤੇ ਹੀ ਆਪਾਂ ਆਰਡਰ ਲੈਣੇ, Instagram ਤੇ ਆਪਾਂ ਆਰਡਰ ਨਹੀਂ ਲੈਂਦੇ ਹੈਗੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈਗਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਨਾ ਜੀ। ਟੀਸਟਾ ਬ੍ਰਾਂਡ ਰਹੂਗਾ ਜੀ। Thank you.